ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ eight Newspunjab. Eight Newspunjab ਉੱਤੇ ਇੱਕ ਸੋਸ਼ਲ ਮੀਡੀਆ ਉੱਤੇ ਵੀਡੀਓ ਵਾਇਰਲ ਹੁੰਦੀ ਹੈ ਤੇ ਉਸ ਦੀ ਜਿਹੜੀ ਕਹਾਣੀ ਹੈ, ਉਸ ਨੂੰ ਦੱਸਣ ਲਈ ਦਰਦ ਤਾਂ ਬਹੁਤ ਆਉਂਦਾ ਹੈ, ਲੇਕਿਨ ਜੋ ਇਸ ਵੀਰ ਵੱਲੋਂ ਕਿਹਾ ਜਾਂਦਾ ਹੈ ਤੇ ਉਸ ਨੂੰ ਸੁਣ ਕੇ ਤੁਹਾਡੀ ਵੀ ਅੱਖਾਂ ਨਮ ਹੋ ਜਾਣਗੀਆਂ ਕਿ ਫੌਜੀ ਵੀਰ ਹੈ ਜਿਹੜਾ ਵੀਡੀਓ ਬਣਾ ਕੇ ਇੱਕ ਗਾਇਕੀ ਦੇ ਥਰੂ ਆਪਣੇ ਦਿਲ ਦੇ ਅਹਿਸਾਸ ਹੈ ਜਿਹੜੇ ਉਹ ਤੁਹਾਡੇ ਨਾਲ ਸਾਂਝੇ ਕਰ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਫੌਜੀ ਵੀਰ ਦੇ ਦਿਲ ਵਿੱਚ ਕਿੰਨਾ ਕੁ ਦਰਦ ਹੈ ਤੇ ਕੀ ਕੁਝ ਕਹਿ ਰਿਹਾ ਹੈ। ਇਸ ਗੱਲ ਨੂੰ ਅਸੀਂ ਸੁਣਾਵਾਂਗੇ ਤੇ ਇਸ ਗੀਤ ਨੂੰ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਲੇਕਿਨ ਇਸ ਫੌਜੀ ਵੀਰ ਦੇ ਨਾਲ ਜੇਕਰ ਪਿਆਰ ਕਰਦੇ ਹੋ ਤੇ ਕਮੈਂਟ ਤੇ ਲਾਈਕ ਜ਼ਰੂਰ ਕਰਨਾ, ਕਿਉਂਕਿ ਇਸ ਫੌਜੀ ਵੀਰ ਨੇ ਜਿਗਰਾ ਕੱਢਿਆ ਹੈ। ਇੱਕ ਪਾਸੇ ਤਾਂ ਪਾਕਿਸਤਾਨ ਅਤੇ ਇੰਡੀਆ ਵਿੱਚ ਯੁੱਧ ਦਾ ਐਲਾਨ ਹੋ ਜਾਂਦਾ ਹੈ ਤੇ ਦੂਜੇ ਪਾਸੇ ਫੌਜੀ ਵੀਰ ਆਪਣੇ ਦਿਲ ਦੀ ਜਿਹੜੀ ਗੱਲ ਹੈ ਆਪਦੀ ਮਾਂ ਨੂੰ ਸੁਣਾ ਰਿਹਾ ਹੈ ਤੇ ਮਾਂ ਬਾਰੇ ਗੱਲ ਕਰਦਾ ਹੋਇਆ ਫੌਜੀ ਵੀਰ ਕਿਹੋ ਜਿਹਾ ਲੱਗਿਆ ਤੇ ਇਸ ਦੇ ਦਿਲ ਦੇ ਦਰਦ ਕੀ ਨੇ, ਕਿਉਂਕਿ ਫੌਜ ਵਿੱਚ ਭਰਤੀ ਹੋਣਾ ਹਰ ਕਿਸੇ ਦੇ ਸੁਪਨੇ ਹੁੰਦੇ ਨੇ, ਲੇਕਿਨ ਜੋ ਫੌਜ ਵਿੱਚ ਭਰਤੀ ਹੁੰਦਾ ਹੈ ਤੇ ਉਸ ਨੂੰ ਪਤਾ ਹੈ ਆਖਿਰ ਉਸ ਨਾਲ ਕੀ ਹੋਣਾ ਹੈ। ਤੇ ਹੁਣ ਜਿਹੜੀਆਂ ਗੱਲਾਂ ਸੋਸ਼ਲ ਮੀਡੀਆ ਉੱਤੇ ਚੱਲ ਰਹੀਆਂ ਨੇ, ਉਸ ਨੂੰ ਲੈ ਕੇ ਲਗਾਤਾਰ ਹੀ ਭਾਰਤ ਵਾਸੀਆਂ ਵਿੱਚ ਇੱਕ ਰੋਸ਼ ਅਤੇ ਆਕਰੋਸ਼ ਹੈ ਜਿਹੜਾ ਉਹ ਪੈਦਾ ਹੋ ਰਿਹਾ ਹੈ। ਤੇ ਉੱਥੇ ਹੀ ਕੁਝ ਜਿਹੜੇ ਫੌਜੀ ਵੀਰ ਨੇ, ਉਹਨਾਂ ਨੂੰ ਆਪਣੇ ਪਰਿਵਾਰ ਦੀ ਜਿਹੜੀ ਚਿੰਤਾ ਹੈ ਉਹ ਸਤਾ ਰਹੀ ਹੈ, ਕਿਉਂਕਿ ਪਰਿਵਾਰ ਦੇ ਇਕੱਲੇ ਇਕੱਲੇ ਪੁੱਤ ਹੁੰਦੇ ਨੇ ਤੇ
ਆ ਨੀ ਹਵਾਏ ਮੇਰਾ ਲੈ ਜਾ ਤੂੰ ਸੁਨੇਹਾ ਇੱਕ, ਪੁੱਛਦੇ ਨੇ ਸਾਰੇ ਸਾਡਾ ਕੀ ਹਾਲ ਚਾਲ ਐ। ਛਿੜੀ ਤਾਂ ਨੀ ਜੰਗ ਮੈਨੂੰ ਪੁੱਛਦੇ ਨੇ ਯਾਰ ਬੇਲੀ, ਸਾਰਿਆਂ ਦੇ ਮੂੰਹ ਤੇ ਬਸ ਇੱਕੋ ਹੀ ਸਵਾਲ ਐ। ਦੇ ਦੇ ਤੂੰ ਦਿਲਾਸੇ ਜਾ ਕੇ ਬੁੱਢੜੀ ਜੀ ਮਾਂ ਮੇਰੀ, ਦਿਨ ਰਾਤ ਸੋਚਾਂ 'ਚ ਗੁਜ਼ਾਰਦੀ। ਸ਼ੇਰ ਪੁੱਤ ਖੜਾ ਤੇਰਾ ਬਾਰਡਰਾਂ ਦੀ ਰਾਖੀ ਮਾਏ, ਚੜ੍ਹਦੀ ਕਲਾ ਏ ਸਰਦਾਰ ਦੀ। ਤੇਰੇ ਜਿਹੀਆਂ ਲੱਖਾਂ ਮਾਵਾਂ ਮੰਗਦੀਆਂ ਖੈਰ ਸਾਡੀ, ਮੌਤ ਸਾਡਾ ਕੱਖ ਨੀ ਵਿਗਾੜਦੀ।
ਭਾਵੇਂ ਇਹਦੇ ਦਿਲ ਵਿੱਚ ਲੱਖਾਂ ਹੀ ਦੁੱਖ ਹੋਣ, ਲੇਕਿਨ ਸ਼ੇਰ ਪੁੱਤ ਆਖ ਰਿਹਾ ਮਾਂ ਨੂੰ ਕਿ ਅਸੀਂ ਲੱਖਾਂ ਬਾਰਡਰਾਂ ਤੇ ਖੜੇ ਹੋਈਏ ਪਰ ਤੇਰੇ ਸ਼ੇਰ ਪੁੱਤ ਦਾ ਕੁਛ ਵੀ ਨਹੀਂ ਵਿਗੜ ਸਕਦਾ। ਲੇਕਿਨ ਮਾਂ ਨੂੰ ਦਿਲਾਸੇ ਦਿੰਦਾ ਹੋਇਆ ਪੁੱਤ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗਾਇਕੀ ਦੇ ਵਿੱਚ ਆਪਣੀ ਮਾਂ ਨੂੰ ਸਮਝਾ ਰਿਹਾ ਹੈ ਕਿ ਜੇਕਰ ਕੁਝ ਵੀ ਹੋ ਜਾਂਦਾ ਹੈ ਤੇ ਤੇਰਾ ਪੁੱਤ ਬਾਰਡਰ ਤੇ ਖੜਾ ਹੀ ਰਹੂਗਾ, ਲੇਕਿਨ ਬਾਰਡਰ ਤੇ ਖੜਨ ਲਈ ਸ਼ੇਰ ਪੁੱਤ ਹੈ ਜਿਹੜਾ ਤੇਰਾ, ਉਹਦਾ ਮੌਤ ਵੀ ਕੁਛ ਨਹੀਂ ਵਿਗਾੜ ਸਕਦੀ ਜਦੋਂ ਤੱਕ ਮਾਂ ਦਾ ਆਸ਼ੀਰਵਾਦ ਸਿਰ ਤੇ ਰਹੇਗਾ।
ਯੋਧਿਆਂ ਨੇ ਮੌਤ ਵਿਆਈ ਐ, ਜਿੰਦ ਲੇਖੇ ਲਾ ਗਏ ਨੇ, ਕਰਕੇ ਦਿਖਾ ਗਏ ਨੇ, ਜਸ ਗੁਣੀ ਕੇ ਉਹ ਆਰ ਪਾਰ ਦੀ। ਸ਼ੇਰ ਪੁੱਤ ਖੜਾ ਤੇਰਾ ਬਾਰਡਰਾਂ ਦੀ ਰਾਖੀ ਮਾਏ, ਚੜ੍ਹਦੀ ਕਲਾ ਏ ਸਰਦਾਰ ਦੀ। ਤੇਰੇ ਜਈਆਂ ਲੱਖਾਂ ਮਾਵਾਂ ਮੰਗਦੀਆਂ ਖੈਰ ਸਾਡੀ, ਮੌਤ ਸਾਡਾ ਕੱਖ ਨਹੀਂ ਵਿਗਾੜਦੀ।